ਕੀ ਨਾਮ ਆਪਣਾ?
ਮਨਜੀਤ ਕੌਰ।
ਕਿਹੜਾ ਪਿੰਡ ਹੈ?
ਸਭਰਾ।
ਇਹ ਕੀ ਗੱਲਬਾਤ ਹੋਈ ਹੈ ਪੈਲੀ ਦੇ?
ਛੱਪੜ ਦੀ ਪਾਣੀ ਦੀ ਤੇ ਪਿੰਡ ਦੀ ਪਾਣੀ ਆਉਂਦਾ ਸਾਰਾ।
ਅੱਛਾ ਜੀ।
ਤੇ ਸਾਈ ਡੁੱਬ ਜਾਂਦੇ ਨੇਤੀ।
ਅੱਛਾ ਜੀ।
ਜਦੋਂ ਪਾਣੀ ਆਉਂਦਾ।
ਕਿੰਨੇ ਕਿੱਲੇ ਜ਼ਮੀਨ ਜਿਹੜੀ ਆ ਤੁਹਾਡੀ ਝੋਨੇ ਦੀ ਫਸਲ ਜਿਹੜੀ ਡੁੱਬੀ ਆ?
4.5 ਕਿੱਲੇ
ਅੱਛਾ ਜੀ।
ਡੁੱਬ ਗਈ।
ਅੱਛਾ।
ਤੇ ਮੈਂ ਮਿਹਨਤ ਕਰਦੀ ਰਹਿੰਦੀ ਸਾਰੀ ਦਿਹਾੜੀ ਆਪ ਧੀਆਂ ਪੁੱਤਾਂ ਬਦਲੇ ਵੀ ਸਾਡੀ ਚੱਲ ਫਸਲ ਬਚ ਜੂ।
ਜੀ।
ਹੈਂ, ਤੇ ਉਹ ਵੀ ਨਹੀਂ ਬਚਦੀ ਸੀ, ਕਰਜ਼ੇ ਥੱਲੇ ਬਹੁਤ ਜ਼ਿਆਦਾ ਆ ਗਏ, ਪੈਸਾ ਚੁੱਕ ਚੁੱਕ ਕੇ ਪੈਲੀ ਤੇ ਲਾਈ ਜਾਂਦੇ।
ਪੈਸਾ ਚੁੱਕ ਚੁੱਕ ਕੇ?
ਹਾਂ।
ਮਤਲਬ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ?
ਹਾਂਜੀ। ਇਸ ਤਰ੍ਹਾਂ ਹੀ ਭਰਾਵਾ ਗਰੀਬੀ ਦਾ ਵਾ, ਸਾਡਾ ਬਿੱਲ ਤੇ ਉਹ ਤਾਰਨ ਵਾਲਾ ਮੀਟਰ ਵੀ ਲਾਹ ਲਿਆ ਸਾਡਾ।
ਅੱਛਾ ਜੀ।
ਗਰੀਬਣੀ ਦਾ।
ਇਹਨੂੰ ਕੋਈ ਮੋਟਰ ਵੀ ਲੱਗੀ ਹੈ ਪੈਲੀ ਨੂੰ ਕਿ ਨਹੀਂ?
ਮੋਟਰ ਤਾਂ ਲਾਈ ਹੈ, ਬੋਰ ਤਾਂ ਕਰਾਇਆ।
ਮੋਟਰ ਲੱਗੀ ਹੈ।
ਹਾਂ, ਮੋਟਰ ਲੱਗੀ ਆ।
ਇਹ ਜ਼ਿਆਦਾ ਮੀਂਹ ਪੈਣ ਕਾਰਨ ਛੱਪੜ 'ਚ ਪਾੜ ਪਿਆ?
ਮੀਂਹ ਕਰਕੇ ਤੇ ਪਿੰਡ ਦਾ ਪਾਣੀ ਦਾ ਮਸਲਾ ਹੋ ਜਾਏ।
ਅੱਛਾ ਜੀ।
ਤੇ ਸਾਡੀ ਪੈਲੀ ਵਧੀਆ ਬਣ ਜੂ।
ਤੁਸੀਂ ਇਸ ਬਾਬਤ ਕਿਸੇ ਪਿੰਡ ਦੇ ਪੰਚ ਸਰਪੰਚ ਕੋ ਗਏ?
ਹਾਂ। ਗਏ ਆ।
ਕੀ ਕਹਿੰਦੇ ਹੋ?
ਕੋਈ ਨਹੀਂ ਮੰਨਦੇ।
ਅੱਛਾ ਜੀ।
ਮੁੰਡੇ ਜਾਂਦੇ ਤੇ ਮੋੜ ਦਿੰਦੇ ਨੇ।
ਅੱਛਾ ਜੀ।
ਕੋਈ ਸੁਣਦਾ ਨਹੀਂ ਸਾਡੇ ਪਿੰਡ।
ਇਹ ਲਗਾਤਾਰ ਕਿੰਨੇ ਸਾਲਾਂ ਤੋਂ ਜਿਹੜੀ ਹੈ ਤੁਹਾਡੀ ਝੋਨੇ ਦੀ ਫਸਲ ਇਹ ਛੱਪੜ ਦੇ ਪਾਣੀ ਨਾਲ ਡੁੱਬਦੀ ਹੈ?
5 ਸਾਲ ਹੋ ਚੱਲੇ ਈ।
ਅੱਛਾ ਜੀ।
ਤੇ ਸਾਨੂੰ ਕੁਛ ਨਹੀਂ ਬਚਦਾ ਰੁਪਈਆ ਵੀ। ਇਸ ਤਰ੍ਹਾਂ ਮਿਹਨਤ ਕਰਕੇ ਤੇ ਮੈਂ ਖਾਂਦੀ ਹਾਂ, ਧੀਆਂ ਪੁੱਤ ਪਾਲਦੀ ਹਾਂ।
ਅੱਛਾ। ਅੱਛਾ ਜੀ। ਕਿਸੇ ਨੇ ਬਾਂਹ ਨਹੀਂ ਫੜੀ ਇੱਥੋਂ ਪਿੰਡੋਂ ਜ਼ਿਮੀਂਦਾਰ ਨੇ ਜਾਂ ਕਿਸੇ ਰਿਸ਼ਤੇਦਾਰ ਨੇ ਵੀ ਇਹਨਾਂ ਦੀ ਮਦਦ ਕਰ ਦਈਏ?
ਨਾ, ਕੋਈ ਨਹੀਂ ਬਾਂਹ ਫੜਦਾ, ਨਾ ਕੋਈ ਰਿਸ਼ਤੇਦਾਰ ਨੇ, ਨਾ ਕੋਈ ਸਰਪੰਚਾਂ ਮੈਂਬਰਾਂ ਨੇ, ਕਿਸੇ ਨੇ ਨਹੀਂ।
ਅੱਛਾ ਜੀ।
ਹਾਂਜੀ।
ਇਹ ਹੁਣ ਜੀ।
ਤੇ ਮੇਰੀ ਇੰਨੀ ਏ ਗਰੀਬਣੀ ਦੀ ਵੀ ਮੇਰਾ ਸੁਣਿਆ ਜਾਵੇ।
ਜੀ। ਧੰਨਵਾਦ। ਕਿਹੜਾ ਪਿੰਡ ਹੈ?
ਸਭਰਾ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਝੋਨਾ ਡੁੱਬਾ ਦਾ?
ਵੀਰ ਜੀ, ਇਹ ਪਾਣੀ ਪੀਣ ਛੱਪੜ ਨਹੀਂ ਹੈਗਾ ਪਿੰਡ ਦਾ, ਕੋਈ ਨਿਕਾਸ ਨਹੀਂ ਹੈਗਾ।
ਅੱਛਾ ਜੀ।
ਇਸ ਕਾਰਨ ਇਹ ਪੈਲੀ ਡੁੱਬੀ ਹੈ ਵੀਰ ਜੀ।
ਨਿਕਾਸ ਕੋਈ ਨਹੀਂ? ਅੱਛਾ ਜੀ।
ਹਾਂਜੀ, ਨਿਕਾਸ ਨਹੀਂ ਹੈਗਾ ਛੱਪੜ ਦਾ।
ਕਿੰਨੇ ਕਿੱਲੇ ਡੁੱਬੇ ਜੀ?
4.5 ਕਿੱਲੇ ਵੀਰ ਜੀ।
ਤੇ ਕੀ ਮੰਗ ਕਰਦੇ ਸਰਕਾਰ ਤੋਂ ਮੁਆਵਜ਼ੇ ਦੀ?
ਵੀਰ ਜੀ, ਇਹੋ ਮੰਗ ਕਰਦੇ ਆ ਕਿ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ, ਛੱਪੜ ਕੋਈ ਵੱਡਾ ਪੁੱਟਿਆ ਜਾਵੇ। ਅਸੀਂ ਤੇ ਬੜੇ ਚਿਰ ਦੇ ਕਹਿੰਦੇ ਰਹਿੰਦੇ।
ਅੱਛਾ ਜੀ।
ਹੁਣ ਆਂਦੇ ਕਰ ਦਿੰਦੇ, ਸਰਪੰਚ ਸਾਹਿਬ ਆਖ ਦਿੰਦੇ ਹੁਣ ਕਰ ਦਿੰਦੇ, ਪੁੱਟ ਦਿੰਦੇ, ਨਿਕਾਸ ਹੋ ਜੂ।
ਅੱਛਾ ਠੀਕ। ਤੇ ਤੁਹਾਡੀ ਜ਼ਮੀਨ ਦੇ ਸਮੇਤ ਹੋਰ ਕਿੰਨਿਆਂ ਦੀ ਲਾਗੇ ਡੁੱਬੀ ਪੈਲੀ?
ਕੋਈ ਵੀਰ ਜੀ ਨਿਕਾਸ ਨਹੀਂ ਹੋਇਆ। ਵੀਰ ਜੀ, ਇੱਕ ਆਹ ਕਿੱਲਾ ਵਾ ਜੱਜ ਆੜਤੀਏ ਦਾ ਵਾ, ਉਹਦਾ ਕਿੱਲਾ ਆਵੇ ਡੁੱਬਾ ਸਾਹਮਣੇ ਪਹਿਲਾਂ।
ਅੱਛਾ ਜੀ। ਅੱਛਾ ਜੀ। ਤੇ ਪਿਛਲੇ 5 ਸਾਲ ਤੋਂ ਇਹ?
ਹਾਂਜੀ, 5 ਸਾਲਾਂ ਤੋਂ ਵੀਰ ਜੀ ਫਸਲ ਕੋਈ ਨਹੀਂ ਨਿਕਲਦੀ, 1 ਰੁਪਈਏ ਦੀ ਨਹੀਂ ਨਿਕਲਦੀ।
ਕੋਈ ਨਹੀਂ ਫਸਲ ਚੁੱਕੀ ਜਾਂਦੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਵੀਰ ਜੀ, ਇਹੋ ਹੀ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਦੂਜਾ ਮਰਾ ਪਾਣੀ ਦਾ ਕੋਈ ਨਿਕਾਸ ਕੀਤਾ ਜਾਵੇ।
ਧੰਨਵਾਦ। ਸਰਪੰਚ ਸਾਹਿਬ, ਕੀ ਨਾਮ ਜੀ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜੀ ਅਵਤਾਰ ਸਿੰਘ ਜੀ, ਸਰਪੰਚ ਪਿੰਡ ਸਭਰਾ ਜੀ।
ਸਰਪੰਚ ਸਾਹਿਬ, ਕੋਈ 4.5 ਕਿੱਲੇ ਜ਼ਮੀਨ ਛੱਪੜ ਦੇ ਪਾਣੀ ਨਾਲ ਜਿਹੜਾ ਉਹ ਝੋਨਾ ਜਿਹੜਾ ਉਹਨਾਂ ਦਾ ਡੁੱਬਾ ਹੈ ਤੇ ਉਹਨਾਂ ਨੇ ਮਦਦ ਦੀ ਗੁਹਾਰ ਲਗਾਈ। ਤੁਸੀਂ ਪਿੰਡ ਦੇ ਸਰਪੰਚ ਜੇ, ਕੀ ਕਹਿਣਾ ਚਾਹੋਗੇ ਇਸ ਮਸਲੇ ਤੇ?
ਵੇਖੋ ਜੀ, ਇਹ ਮੇਰੇ ਧਿਆਨ ਦੇ ਵਿੱਚ ਤੇ ਨਹੀਂ ਹੈਗਾ, ਹੁਣ ਤੁਹਾਂ ਧਿਆਨ ਦੇ ਵਿੱਚ ਲਿਆਂਦਾ ਤੇ ਇਹਨੂੰ ਜਾ ਕੇ ਵੇਖ ਲੈਂਦੇ।
ਜੀ। ਜੀ।
ਜਿਹੜਾ ਬਾਰਿਸ਼ ਦਾ ਪਾਣੀ ਆ, ਤੁਸੀਂ ਆਪ ਸਿਆਣੇ ਜੇ, ਬਾਰਿਸ਼ ਦੇ ਪਾਣੀ ਨੂੰ ਡੱਕ ਤੇ ਕੋਈ ਸਕਦਾ ਨਹੀਂਗਾ, ਕੋਈ ਬੰਦੇ ਦੇ ਵੱਸ ਨਹੀਂ ਹੈਗਾ ਪਾਣੀ ਇੰਨਾ ਹੁੰਦਾ।
ਜੀ ਜੀ। ਜੀ। ਜੀ।
ਹੁਣ ਜੇ ਮੰਨ ਲਓ ਵੀ ਕੋਈ ਹੋਇਆ ਵਾ, ਟੁੱਟਾ ਵਾ ਬੰਨ, ਚਾਹੇ ਕਿਸ ਤਰ੍ਹਾਂ ਵੀ ਆ, ਉਹ ਹੁਣੇ ਵੇਖ ਕੇ ਤੇ ਉਹਨੂੰ ਬਣਵਾ ਦਿੰਦੇ ਜਲਦੀ ਜਲਦੀ, ਕਿਸੇ ਗਰੀਬ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਜੀ।
ਇਹ ਗੱਲ ਨਾਲ ਅਸੀਂ ਬਿਲਕੁਲ ਜੀ, ਪਹਿਲੀ ਗੱਲ ਤੇ ਇਹ ਆ ਵੀ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਇਹੋ ਜਿਹੀਆਂ ਆਫਤਾਂ ਆਉਣ ਹੀ ਨਾ।
ਜੀ ਜੀ।
ਜੇ ਆਉਂਦੀਆਂ ਵੀ ਆ ਤੇ ਸਰਕਾਰ ਆਪਦਾ ਉਹਨਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ।
ਜੀ।
ਜਿੱਥੇ ਵੀ ਕੋਈ ਜ਼ਰੂਰਤ ਪੈਂਦੀ ਆ, ਉੱਥੇ ਹਾਜ਼ਰ ਹੋਵਾਂਗੇ।
ਜੀ। ਜੀ।
ਸਾਡੇ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਇਸ ਗੱਲ ਨੂੰ ਤੇ ਬਹੁਤ ਧਿਆਨ 'ਚ ਰੱਖਦੇ ਆ।
ਜੀ। ਜੀ।
ਉਹ ਵੀ ਇਹੋ ਗੱਲ ਕਹਿੰਦੇ ਵੀ ਆਫਤਾਂ ਪਹਿਲੀ ਗੱਲ ਤੇ ਆਉਣ ਹੀ ਨਾ, ਮਹਾਰਾਜ ਨਾ ਹੀ ਪਾਵੇ ਕਿਸੇ ਤੇ ਵੀ।
ਜੀ ਜੀ।
ਜੋ ਦਿੱਤਾ ਮਹਾਰਾਜ ਨੇ ਆਪਦਾ ਉਹੀ ਹਾਂ, ਤੇ ਜਿੰਦਾ ਹੁੰਦਾ ਵੀ ਆ ਤੇ ਉਹ ਉਸੇ ਵੇਲੇ ਐਕਸ਼ਨ ਲੈਂਦੇ ਆ।
ਜੀ। ਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਸਰਪੰਚ ਸਾਹਿਬ, ਛੱਪੜ 'ਚ ਛੋਟਾ ਜਿਹਾ ਪਾੜ ਆ, ਕੀ ਹੁਣ ਪੰਚਾਇਤ ਵੱਲੋਂ ਪਾ ਦਿੱਤਾ ਜਾਵੇਗਾ, ਕਰ ਦਿੱਤਾ ਜਾਵੇਗਾ ਉਹਨਾਂ ਦਾ ਮਸਲਾ ਹੱਲ?
ਬਿਲਕੁਲ ਜੀ, ਛੱਪੜ ਅਸੀਂ ਜਿਹੜਾ ਵਾ ਉਹ ਅਜੇ ਪੁੱਟ ਰਹੇ ਹਾਂ।
ਜੀ।
ਉਧਰੋਂ ਬਾਬੇ ਕਾਲੇ ਸ਼ਾਹ ਪੀਰ ਮੇਲਾ ਸੀ, ਉਹਦੇ ਕਾਰਨ ਕਰਕੇ ਥੋੜ੍ਹਾ ਰਹਿ ਗਿਆ ਤੇ ਉਧਰੋਂ ਬਾਰਿਸ਼ ਆ ਗਈ ਤੇ ਉਹ ਪਾਣੀ ਟੁੱਟ ਕੇ ਉਹਦੇ ਵਿੱਚ ਪੈ ਗਿਆ, ਨਹੀਂ ਤੇ ਉਹਨੂੰ ਉਹ ਅਜੇ ਡੂੰਘਾ ਕਰਨਾ ਸੀ, ਹੋਰ ਵਧਾਉਣਾ ਸੀ ਉਹਨਾਂ ਨੇ।
ਜੀ ਜੀ। ਜੀ ਜੀ। ਜੀ। ਭਵਿੱਖ ਵਿੱਚ ਜੇ ਪਰਿਵਾਰ ਨੂੰ ਅਜਿਹੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ?
ਬਿਲਕੁਲ ਜੀ, ਨਹੀਂ ਕਰਨਾ ਪਊਗਾ। ਜਿਹੜਾ ਹੈਗਾ ਵਾ ਉਹਨੂੰ ਜਾ ਕੇ ਤੁਰੰਤ ਲੈਨੇ ਕਾਰਵਾਈ ਕਰਦੇ ਆ।
ਜੀ ਜੀ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਧੰਨਵਾਦ।